thank you ਪਾ ਉੱਥੇ ਖੜੇ ਆ ਜੀ ਫੋਰਡ ਐਂਡਿਵਰ ਕਾਰ ਆ ਗਈ ਤੁਸੀਂ ਉਹਦੀ ਹਾਲਤ ਦੇਖ ਲਓ ਸਟੀਲ ਜਿਹੜੀ ਹੈਗੀ ਆ ਮਤਲਬ ਉਹਦਾ ਕੁਝ ਨਹੀਂ ਬਚਿਆ ਤੇ ਹਿਊਮਨ ਬਾਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ ਇਨਫੈਕਟ ਮੈਂ ਬੀਇੰਗ ਅ ਡਾਕਟਰ ਜਿਹੜਾ ਸਾਡਾ ਬ੍ਰੇਨ ਹੈ ਨਾ ਜੀ ਇਹ ਇਟਸ ਲਾਈਕ ਅ ਸਾਮੀ ਸੋਲਿਡ ਸਟਰਕਚਰ ਮਤਲਬ ਉਹਨਾਂ ਜੀ ਨੂੰ ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਆ ਨਾ ਜੀ ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ ਡੈਥ ਹੋ ਜਾਂਦੀ ਆ ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ ਇਹਦੇ ਚ ਤਾਂ ਬਚਣ ਦਾ ਕੋਈ ਚਾਂਸ ਨਹੀਂ ਆ ਐਂਡ ਦੇ ਹੈਡ ਅ ਪਾਰਟੀ ਪਾਰਟੀ ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗਾ ਔਰ ਪੇਰੈਂਟਸ ਨੇ ਦੇਖੋ ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਚੇ ਜਿਹੜੇ ਹੈਗੇ ਹਨ ਨਾ ਵੀ ਆਪਣਾ ਪ੍ਰੈਸ਼ੀਸ ਹੁੰਦਾ ਜੀ ਹਰ ਇੱਕ ਬੱਚਾ ਮੈਂ ਵੀ ਇਹੀ ਕੀਤਾ ਸੀ ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ ਨਾ ਬੇਟੇ ਮੈਂ ਇਨਸਿਸਟ ਕੀਤਾ ਜਦੋਂ ਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ ਆਈ ਬੌਟ ਹਿਮ ਅ ਕਾਰ ਬਟ ਮੈਂ ਤੋ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ ਤੂੰ ਮੇਰੀ ਕਸਮ ਖਾ ਲਾ ਤੂੰ दारू ਪੀ ਕੇ ਕਦੇ ਗੱਡੀ ਨਹੀਂ ਚਲਾਵੇਂਗਾ ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ दारू ਪੀ ਕੇ ਚਲਾ ਰਿਹਾ ਹੋਵੇ ਹੀ ਕੈਪਟਨ ਅਤੇ ਬਨੂ ਬਾਤ ਉਹਨੇ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ ਬਟ ਸਾਡੇ ਮੇਰੇ ਕੋਲ ਸਕੇਪ ਪਾ ਲਓ ਨਾ ਆਪਾਂ ਨੂੰ ਹਿਊਮਨ ਲਾਈਫ ਇਜ਼ ਵੈਰੀ ਪ੍ਰੈਸ਼ੀਅਸ ਜੀ ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੱਤੀ ਆ ਜਿਹੜੇ ਤੁਹਾਨੂੰ ਪੜਾ ਰਹੇ ਆ ਵੇਟ ਕਰ ਰਹੇ ਆ ਔਰ ਉਹਨਾਂ ਤੇ ਮਤਲਬ ਆਈ ਡੋਨਟ ਹੈਵ ਦਾ ਵਰਡਸ ਟੂ ਕੰਟਰੋਲ ਥੈਮ ਮੇਰਾ ਹਾਰਟ ਗੋਜ਼ ਆਊਟ ਟੂ ਥੈਮ ਨਾ ਜੀ ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ ਇਹ ਤਾਂ ਮਤਲਬ ਅਨਬੀਅਰੇਬਲ ਆ ਵੀ ਉਹਨਾਂ ਨੂੰ ਵਾਹਿਗੁਰੂ ਸ਼ਕਤੀ ਬ ਇਹ ਪਹਾੜਾ ਮੰਨਣਾ ਬਹੁਤ ਔਖਾ ਜੀ ਕਹਿਣਾ ਬਹੁਤ ਸਾਨਾ ਇਹ ਪਹਾੜਾ ਸਭ ਤੋਂ ਔਖਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਪਹਾੜਾ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪਾ ਜੇ ਆਰਮੀ ਜਿੱਤੇ ਮੈਂ ਸਮਝ ਸਕਦਾ ਜੀ ਕਿ ਜੇ ਦੂਜੇ ਦੇਸ਼ ਦੇ ਫੌਜ ਨੇ ਹਮਲਾ ਕਰਤਾ ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਆ ਸੜਕਾਂ ਦੇ ਉੱਤੇ ਤਾਂ ਇਟ ਇਜ਼ ਅਨਐਕਸੈਪਟੇਬਲ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪਾਂਸਿਬਲੀ ਬਿਹੇਵ ਕਰੋ ਕਿ ਮੈਂ ਹੱਥ ਛੋੜ ਕੇ ਬੇਨਤੀ ਕਰਦਾ ਸਾਡੇ ਬੱਚੇ ਹੋ ਸਾਡੇ ਤੁਸੀਂ ਮਾਂ-ਬਾਪ ਦਾ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਬਲੋ ਨਾ ਯੂ ਆਰ ਦਾ ਫਿਊਚਰ ਸਿ ਥੋੜੀ ਜਿੰਮੇਵਾਰੀ ਤੁਸੀਂ ਵੀ ਲਓ ਔਰ ਮੈਂ ਪੇਰੈਂਟਸ ਨੂੰ ਵੀ ਕਹਣਾ ਜੀ ਕਿ ਔਰ ਟੀਚਰਸ ਨੂੰ ਵੀ ਕਹੂੰਗਾ ਕਿ ਨਾ ਉਹ ਰੈਗੂਲਰਲੀ ਜਿਹੜਾ ਹੈਗਾ ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ ਇਹ ਲਾਜ ਯੂਨੀਵਰਸਿਟੀ ਦੇ ਸੀਗਾ ਜੀ ਰਜੀਵ ਕਾਂਦੀ ਨੇ ਇਟਸ ਅ ਵੈਰੀ ਪ੍ਰੈਸਟੀਜੀਅਸ ਯੂਨੀਵਰਸਿਟੀ ਹੈ ਤੇ ਅੱਡਮਿਸ਼ਨ ਲੈਣੀ ਇੰਨੇ ਔੱਕੇ ਨਹੀਂ ਆ ਜੀ ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਾਰਡਲ ਕ੍ਰੋਸ ਕਰਕੇ ਇੱਕ ਪ੍ਰੈਸਟੀਜੀਅਸ ਯੂਨੀਵਰਸਿਟੀ ਚ ਜਾਓਗੇ देयर इज अ ਵੈਰੀ ਬ੍ਰਾਈਟ ਫਿਊਚਰ ਹੈਡ ਆਫ ਯੂ ਤੁਸੀਂ ਬਹੁਤ ਤੁਸੀਂ ਬਹੁਤ ਅੱਗੇ ਤੱਕ ਜਾਣਾ ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜੱਜਸ ਤੱਕ ਜਾਣਗੇ ਕੋਈ ਹਾਈ ਕੋਰਟ ਦਾ ਜੱਜ ਹੋਏਗਾ ਕੋਈ ਅਮਿਨੈਂਟ ਐਡਵੋਕੇਟ ਹੋਏਗਾ ਕੋਈ ਸੋਸ਼ਲ ਰਿਫਾਰਮਰ ਹੋਏਗਾ ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋਗੇ ਸਰਕਾਰਨ ਕੇ ਲ ਮੈਨੇ ਓਵਰ ਸਪੀਡ ਦਾ ਹੈ ਹੀ ਆ ਜੀ ਰਿਲੀਜ਼ ਫੀਨੋਮੈਨਾ ਜੀ ਬੱਚਾ ਦੇ ਵਿੱਚ ਅੱਜ ਕੱਲ ਕੀ ਹੈ ਤੇ ਬੱਚੇ ਪੜ੍ਹਦੇ ਆ ਸਾਰਾ ਕੁਝ ਕਰਦੇ ਆ ਸਾਰਾ ਕੁਝ ਠੀਕ ਕਰਦੇ ਆ ਐਗਜ਼ਾਮ ਖਤਮ ਹੋਇਆ ਉਸ ਦਿਨ ਪੇ ਚਲੋ ਲੈਟਸ ਅਪ ਲੈਟਸ ਪਾਰਟੀ ਪਾਰਟੀ ਹਾਰਡ ਇੱਕ ਪਤਾ ਜੀ ਕਿ ਤਰ੍ਹਾਂ ਇਹੋ ਜਿਹਾ ਬਣਾਉਂਦੇ ਆ ਜੀ ਜਿਹੜੇ ਜਿਹੜੇ ਉਹਦਾ ਟੀਵੀ ਦਾ ਵੀ ਦੂਜੇ ਦਾ ਵੀ ਇਨਫਲੂਐਂਸ ਹੁੰਦਾ ਪਾਰਟੀ ਹਾਰਡ ਐਂਡ ਉਸ ਤੋਂ ਬਾਅਦ ਡਰਾਈਵ ਕਰ ਰਹੇ ਆ ਜੀ ਤੇ ਜਦੋਂ ਤੁਸੀਂ ਦਾਰੂ ਪੀਤੇ ਹੁੰਦੀ ਆ ਸਪੀਡ ਤਾਂ ਫਿਰ ਮਜ਼ਾ ਆਉਂਦਾ ਉਹਦੇ 'ਚ ਨਾ ਇਟ ਟ੍ਰੇਸ ਐਂਡ ਇਟ ਕਿਲਸ ਐਟ ਦਾ ਸੇਮ ਟਾਈਮ ਇਹ ਉਹਦੀ ਐਗਜ਼ਾਮਪਲ ਹੈ ਜੀ ਮ ਆਈ ਰਿਕਵੈਸਟ ਕਰ ਜੀ ਆਪਣੇ ਜਿਹੜੇ ਟੀਚਰਸ ਆ ਪੇਰੈਂਟਸ ਆ ਦੇ ਸ਼ੁੱਡ ਸਪੈਂਡ ਮੋਰ ਕੁਆਲਿਟੀ ਟਾਈਮ ਵਿਦ ਅਵਰ ਕਿਡਸ ਪ੍ਰੋਵੀਡ ਅਪੋਂਡ देम ਐਂਡ ਮੈਂ ਵੀ ਕੋਸ਼ਿਸ਼ ਕਰਾਂਗਾ ਜੀ ਅੱਜ ਪੀਪਲਜ਼ ਰਿਪਰੈਜ਼ੈਂਟੇਟਿਵ ਚ ਚਾਰ ਚਾਰ ਬੱਚੇ ਸੀ ਗਏ ਤੇ ਹਜੇ ਆਈ ਵਿਟਨੈਸ ਕੋਈ ਸਾਹਮਣੇ ਨਹੀਂ ਆ ਤੇ ਫੈਮਿਲੀਜ਼ ਨੇ ਜੋ ਸਟੇਟਮੈਂਟ ਦਿੱਤੀ ਹੈ ਉਹਦੇ ਮੁਤਾਬਕ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਚਾਰੇ ਬੱਚਿਆਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਕਿੰਨੇ ਮੇਸ ਕਿੰਨੇ ਫਿਮੇ ਸੀ ਕਿਹੜੀ ਐਕਸ਼ਨ ਹੋਏ ਕਿਵੇਂ ਹੋਏ ਇਹ ਬਖਸ਼ੀਅਲ ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਬੱਚਿਆਂ ਦਾ ਦਰਖਤ ਦੇ ਵਿੱਚ ਗੱਡੀ ਵੱਜੀ ਹੈ ਐਂਡਵਰ ਉਹਦੇ ਵਿੱਚ ਚਾਰ ਬੱਚੇ ਸੀਗੇ ਜਿੱਚ ਤਿੰਨ ਮੇਲ ਤੇ ਇੱਕ ਫੀਮੇਲ ਸੀਗੇ ਜਿਨ੍ਹਾਂ ਦੀ ਮੌਕੇ ਦਿਮਾਗ ਹੋ ਗਿਆ ਕਾਰਨ ਕਿ ਕਾਰਨ ਕੀ ਹੈ ਕਾਰਨ ਸ਼ਾਇਦ ਗੱਡੀ ওভারਲੋਡ ਹੋਈ ਹੈ